ਅਸੀਂ ਤੁਹਾਡੀ ਸੇਵਾ ਕਰਦੇ ਹਾਂ, ਲੋਕਾਂ ਦੀ ਸੇਵਾ ਵਾਸਤੇ, ਪਰ ਇਹ ਪੰਜਾਬ ਪੁਲਿਸ ਸਾਡਾ ਧੱਕਾ ਕਰਦੀ ਹੈ।
ਇੱਥੇ ਮੁਲਾਜ਼ਮ ਆਊਗਾ, ਅਸੀਂ ਗੱਲ ਕਰਾਂਗੇ। ਜਿਹੜਾ ਭੈਣਾਂ ਨਾ ਭੈਣਾਂ ਦੀਆਂ ਗਾਲਾਂ, ਕਾਨੂੰਨੀ ਗੱਲਾਂ ਨਹੀਂ, ਉਹਨੇ ਕਿਉਂ ਕੱਢੀਆਂ? ਮਾਰ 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 ਕੇ ਇਹਨੂੰ ਉਰੇ ਚੌਂਕ ਦੇ ਵਿੱਚ ਕੁੱਟ ਕੇ ਗਿਆ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਿਆਓ ਡਾਂਗਾ ਕੱਢ ਦੇ ਫੇਰ। ਮੁਰਦਾਬਾਦ, ਮੁਰਦਾਬਾਦ। ਕੁੱਟ ਕੇ ਗਿਆ, ਹੁਣ ਵੀ ਕੁੱਟੋ ਸਾਨੂੰ, ਲਿਆਓ ਡਾਂਗਾ।
ਪੰਜਾਬ ਸਰਕਾਰ ਮੁਰਦਾਬਾਦ,
ਬੁਲਾ ਲਓ ਪੁਲਿਸ ਵਾਲੇ ਨੂੰ ਮੁਲਾਜ਼ਮ।
ਸਾਡਾ ਏਕਾ ਜਿੰਦਾਬਾਦ।
ਬੁਲਾ ਲਓ ਮੁਲਾਜ਼ਮ, 100 150 ਮੁਲਾਜ਼ਮ ਬੁਲਾ ਲਓ, ਕੁੱਟੋ ਸਾਨੂੰ, ਲਿਆਓ ਆਜੋ। ਉਹ ਢੰਡੋਲੀ ਵਾਲਾ ਮੁਲਾਜ਼ਮ ਆ ਜੇ, ਢੰਡੋਲੀ ਦਾ ਮੁਲਾਜ਼ਮ ਆ ਜੇ, ਜਿਹੜਾ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ, ਜਿਹੜੇ ਨੇ ਕਿਹਾ ਵੀ ਤੁਹਾਡਾ ਖਾਨਦਾਨ ਫਰੋਲਾਂਗੇ ਅਸੀਂ, ਖਾਨਦਾਨ ਦਾ ਜਿਹੜਾ ਢੰਡੋਲੀ ਦਾ ਪੁਲਿਸ ਮੁਲਾਜ਼ਮ ਹੈ ਇੱਥੇ, ਉਹ ਮੁਲਾਜ਼ਮ ਜਿਹੜਾ ਉਰੇ ਥੱਪੜ ਮਾਰ ਕੇ ਗਿਆ,
ਜਿਹੜਾ ਜਿਹੜਾ ਸਾਡਾ ਖਾਨਦਾਨ ਪੁੱਛਦਾ, ਉਹਨੂੰ ਦੱਸਿਆ ਸਾਡਾ ਖਾਨਦਾਨ ਕੀ ਹੈ, ਉਰੇ ਆ ਕੇ ਪੁੱਛੇ। ਸਾਡਾ ਖਾਨਦਾਨ PRTC ਹੈ, ਅਸੀਂ ਦੱਸਾਂ ਖਾਨਦਾਨ ਕੀ ਹੁੰਦਾ।
ਜਿਹੜਾ ਸਾਨੂੰ ਕਹਿ ਕੇ ਗਿਆ,
ਉਹ ਮੁਲਾਜ਼ਮ ਪੇਸ਼ ਕਰੋ, ਉਹ ਦੱਸਿਆ ਆਪਦਾ ਖਾਨਦਾਨ, ਅਸੀਂ ਆਪਦਾ ਦੱਸਾਂਗੇ।
ਉਹ ਆਪਦਾ ਦੱਸਦੇ, ਅਸੀਂ ਆਪਦਾ ਖਾਨਦਾਨ ਦੱਸਦਾ।
ਜਨਾਬ, ਯਾਰ ਵੀਡੀਓ ਦੇਖੋ ਜੀ।
ਇਹ ਮੇਰਾ ਨਾਂ ਯਾਦਵਿੰਦਰ ਸਿੰਘ ਹੈ ਜੀ। ਮੇਰੀ ਜਿਹੜੀ ਬੱਸ ਹੈ PV 04V 4913, ਜਿਹੜਾ ਆਪਣੇ ਹਲਕਾ ਵਿਧਾਇਕ ਨੇ ਸਰਦਾਰ ਕੁਲਵੰਤ ਸਿੰਘ ਬਾਜੀਗਰ, ਉਹਨਾਂ ਦੀ ਰਹਿਨੁਮਾਈ, ਲੋਕਾਂ ਦੀ ਸੇਵਾ ਵਿੱਚ ਉਹ ਬੱਸ Patran ਤੋਂ ਖਰਕਾਂ ਦੇ ਟਾਈਮਾਂ 'ਚ ਜਿਹੜੀ ਬੱਸ ਆਪਣੀ ਚੱਲਦੀ ਹੈ। ਠੀਕ ਹੈ ਜੀ। ਮੈਂ ਉਹ ਬੱਸ ਦਾ ਰੂਟ ਲੈ ਕੇ ਪੁਰਾਣੇ ਬੱਸ ਅੱਡੇ ਤੋਂ ਆਪਣਾ ਜਾਣਾ ਸੀਗਾ 2:40 ਤੇ ਜੀ। ਇੱਕ ਬੱਸ ਆਪਰੇਟਰ ਸੀਗਾ ਜੀ, ਨਰਿੰਦਰ ਸਿੰਘ ਨਾਮ ਦਾ ਇੱਕ ਬੱਸ ਆਪਰੇਟਰ ਸੀ, ਜਿਹੜਾ 2017 ਤੋਂ ਜਿਹੜੇ ਪਰਮਿਟ ਕੈਂਸਲ ਸਨ ਤੇ ਉੱਪਰੋਂ ਅਧਿਕਾਰੀਆਂ ਨੇ ਆ ਕੇ 2, 3, 4 ਦਿਨ ਪਹਿਲਾਂ ਉਹ ਜਿਹੜੇ ਉਹਦੇ ਬੱਸਾਂ ਉਹ ਬੰਦ ਕਰਵਾ ਦਿੱਤੀਆਂ ਗਈਆਂ ਸਨ। ਉਹਦੇ ਰੋਸ ਵਜੋਂ ਉਹ ਜਿਹੜਾ ਮੇਰਾ ਪਰਚਾ ਥਾਣੇ ਦੇ ਵਿੱਚ ਦੇ ਕੇ ਆਇਆ ਸੀਗਾ, ਜਿਹਦੇ ਵਿੱਚ ਮੇਰਾ ਕੋਈ ਇਨਵੋਲਵ ਨਹੀਂ, ਕਿਉਂਕਿ ਮੈਂ ਇੱਕ ਡਰਾਈਵਰ ਦੇ ਤੌਰ ਤੇ ਕੰਮ ਕਰਦਾ, ਨਾ ਤਾਂ ਮੈਂ ਕੋਈ ਬੱਸ ਬੰਦ ਕਰਾ ਸਕਦਾ, ਨਾ ਮੈਂ ਚਲਾ ਸਕਦਾ। ਇਹ ਤਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਬੱਸ ਕਰਾਉਣਾ, ਚਲਾਉਣਾ ਜਾਂ ਬੰਦ ਕਰਨਾ।
ਤੇ ਮੇਰੇ ਤੇ ਪਰਚਾ ਦੇ ਕੇ ਆਇਆ ਜੀ। ਇਹਨੇ ਧੱਕਾ ਕਰਕੇ ਮੇਰੀ ਬੱਸ ਬੰਦ ਕਰਾ ਦਿੱਤੀ, ਠੀਕ ਹੈ ਜੀ। ਮੇਰੇ ਖਿਲਾਫ ਦਰਖਾਸਤ ਦਿੱਤੀ ਸੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਮੇਰੀ ਪੁਲਿਸ ਪਾਰਟੀ ਗਈ ਹੈ ਜੀ ਇੱਥੋਂ ਆਪਣੇ ਥਾਣੇ ਚੋਂ, ਸਿਟੀ ਥਾਣੇ ਚੋਂ ਤਿੰਨ ਚਾਰ, ਦੋ ਜਿਹਨੇ ਵਰਦੀ 'ਚ ਸੀ, ਇੱਕ ਸਿੰਪਲ ਸੀ। ਇਹਨਾਂ ਨੇ ਉੱਥੇ ਜਾ ਕੇ ਮੇਰੇ ਨਾਲ ਕਾਫੀ ਜ਼ਿਆਦਾ ਉਹ ਬੋਲ ਬੁਲਾਈ ਕੀਤੀ ਤੇ ਮੈਂ ਕਿਹਾ ਜੀ ਕੋਈ ਗੱਲ, ਕਹਿੰਦਾ ਜੀ ਗੱਡੀ ਥਾਣੇ ਲੈ ਕੇ ਜਾਣੀ ਪਏਗੀ। ਮੈਂ ਕਿਹਾ ਜੀ ਕੋਈ ਨਹੀਂ, ਗੱਡੀ ਥਾਣੇ ਚੱਲੇਗੀ, ਅਸੀਂ ਆਪਣੇ ਅਧਿਕਾਰੀਆਂ ਨਾਲ ਗੱਲ ਕਰ ਲੈਂਦੇ ਹਾਂ। ਕਹਿੰਦਾ ਨਹੀਂ ਨਹੀਂ, ਗੱਡੀ ਥਾਣੇ ਲੈ ਕੇ ਚੱਲੋ। ਮੈਂ ਗੱਡੀ ਥਾਣੇ ਲੈ ਕੇ ਇੱਥੇ ਪਹੁੰਚਿਆ ਤੇ ਇੰਨੇ ਚਿਰ ਨੂੰ ਮੈਂ ਅੱਡਾ ਅਧਿਕਾਰੀ ਨਾਲ ਗੱਲ ਕੀਤੀ, ਕਹਿੰਦਾ ਵੀ ਨਹੀਂ, ਗੱਡੀ ਥਾਣੇ ਨਹੀਂ ਖੜਨੀ, ਗੱਡੀ ਤੂੰ ਅੱਡੇ 'ਚ ਲਾ ਕੇ ਆਪਾਂ ਉੱਥੇ ਜਾ ਕੇ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਪੁਲਿਸ ਪਾਰਟੀ ਦੀ ਜਿਪਸੀ ਜਿਹੜੀ ਪਿੱਛੇ ਸੀਗੀ, ਤਿੰਨ ਜਣੇ ਸੀਗੇ, ਉਹ ਮੈਂ ਥੱਲੇ ਉੱਪਰ ਕੇ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਵੀ ਉਹ ਕਹਿ ਰਹੇ ਆ ਵੀ ਗੱਡੀ ਅੱਡੇ 'ਚ ਲੈ ਆ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਰ ਇੱਕ ਢੰਡੋਲੀ ਦਾ, ਸ਼ਾਇਦ ਢੰਡੋਲੀ ਦਾ, ਉਹਦਾ ਨਾਂ ਨਹੀਂ ਮੈਂ ਜਾਣਦਾ ਕਿਉਂਕਿ ਧੱਕਾ ਮੁੱਕੀ ਜਿਹੜੀ ਵੀਡੀਓ ਵੀ ਤਕਰੀਬਨ ਵਾਇਰਲ ਹੋ ਰਹੀ ਹੈ। ਮੇਰੇ ਨਾਲ ਧੱਕਾ ਮੁੱਕੀ, ਇੱਕ ਸਾਡਾ ਸਾਥੀ ਹੈ ਇਹਨਾਂ ਦਾ ਆਪਣਾ ਸੁਰੇਸ਼ ਕੁਮਾਰ, ਉਹਦੇ ਨਾਲ ਵੀ ਜ਼ਿਆਦਾ ਧੱਕਾ। ਇਹ ਇੱਕ ਪੁਲਿਸ ਤਿੰਨ ਜਿਹੜੇ ਅਧਿਕਾਰੀ ਸਨ, ਇੱਕ ਸਿਵਲ ਵਰਦੀ 'ਚ ਸੀਗਾ ਤੇ ਇੱਕ ਵਰਦੀ ਪਾਈ ਸੀ। ਉਹਨਾਂ ਨੇ ਜਿਹੜੀ ਵੀਡੀਓ ਵੀ ਤਕਰੀਬਨ ਸਾਰਿਆਂ ਕੋਲ ਵਾਇਰਲ ਹੋ ਰਹੀ ਹੈ, ਜਿਹੜਾ ਬਹੁਤ ਜ਼ਿਆਦਾ ਧੱਕਾ ਹੋਇਆ, ਕੁੱਟਮਾਰ ਕਰਕੇ ਸਾਡੇ ਸਾਥੀ ਨੂੰ ਥਾਣੇ ਲੈ ਕੇ ਗਏ ਜ਼ਬਰਦਸਤੀ। ਬਿਲਕੁਲ ਜੀ, ਵੀਡੀਓ ਵਾਇਰਲ ਹੋ ਰਹੀ ਹੈ। ਜ਼ਬਰਦਸਤੀ ਬਿਲਕੁਲ ਧੱਕਾ ਮੁੱਕਾ ਕਰਕੇ। ਉਹ ਕਹਿੰਦਾ ਤੁਸੀਂ ਮੇਰੀ ਨੰਬਰ ਪਲੇਟ ਚੈੱਕ ਕਰ ਲਓ, ਮੈਂ ਕੌਣ ਆ, ਤੇ ਤੁਹਾਡਾ ਜਿਹੜੇ ਖਾਨਦਾਨ ਤੱਕ ਕਹਿੰਦਾ ਮੈਂ ਫੋਲ ਦੂੰਗਾ। ਤੁਸੀਂ ਵੀਡੀਓ ਵਾਇਰਲ ਹੋ ਰਹੀ ਹੈ, ਚੈੱਕ ਕਰ ਸਕਦੇ ਹੋ। ਅਸੀਂ ਮੰਗ ਕਰਦੇ ਹਾਂ ਜੇ ਉਸ ਅਧਿਕਾਰੀ ਤੇ ਕੋਈ ਕਾਰਵਾਈ ਕਰਦੇ ਆ, ਨਹੀਂ ਤਾਂ ਅਸੀਂ ਜਿੰਨੇ ਵੀ ਪੰਜਾਬ ਦੇ 27 ਦੇ 27 ਡਿਪੂ ਨੇ ਪੰਜਾਬ ਰੋਡਵੇਜ਼ ਪਨਬੱਸ PRTC ਦੇ, ਉਹ ਸਾਰੇ 27 ਦੇ 27 ਡਿਪੂ ਬੰਦ ਕਰਕੇ ਅਸੀਂ ਮੁੱਖ ਮੰਤਰੀ ਤੱਕ ਪਹੁੰਚ ਕਰਾਂਗੇ, ਕਿਉਂਕਿ ਅਸੀਂ ਮੁਲਾਜ਼ਮ ਆ, ਸਵੇਰੇ 4 ਵਜੇ ਉੱਠਦੇ ਹਾਂ, ਲੋਕਾਂ ਦੀ ਸੇਵਾ 'ਚ ਹਾਂ। ਅਸੀਂ ਪੁਲਿਸ ਪਾਰਟੀ ਦੀ ਸੇਵਾ ਕਰਦੇ ਹਾਂ, ਡਿਊਟੀਆਂ ਤੇ ਜਾਂਦੇ ਹਾਂ, ਅਸੀਂ ਵੀ ਮੁਲਾਜ਼ਮ ਆ, ਉਹਨਾਂ ਦੀ ਸੇਵਾ 'ਚ ਹਰ ਟਾਈਮ ਹਾਜ਼ਰ ਰਹਿੰਦੇ ਹਾਂ, ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਹਾਂ। ਪਰ ਸਾਡੇ ਨਾਲ ਇੱਕ ਅੱਜ ਗੈਂਗਸਟਰਾਂ ਵਾਲਾ ਧੱਕਾ, ਜਿਵੇਂ ਕਿ ਗੈਂਗਸਟਰ ਨੂੰ ਵੀ ਅੱਜ ਕੱਲ੍ਹ ਧੱਕਾ ਕਰਕੇ ਨਹੀਂ ਲਿਜਾਂਦੇ, ਬਿਲਕੁਲ ਆਰਾਮ ਨਾਲ ਲੈ ਜਾਂਦੇ ਆ, ਪਰ ਸਾਨੂੰ ਇੱਕ ਗੈਂਗਸਟਰਾਂ ਤੋਂ ਵੀ ਵੱਧ ਸਮਝ ਕੇ ਕੁੱਟਮਾਰ ਕਰਕੇ ਥਾਣੇ ਲਿਜਾਂਦਾ ਗਿਆ ਜੀ।
ਹੁਣ ਬੱਸਾਂ ਦਾ ਚੱਕਾ ਜਾਮ ਕੀਤਾ?
ਬਿਲਕੁਲ ਜੀ, ਬਿਲਕੁਲ। Patran ਦੇ ਆਲੇ ਦੁਆਲੇ ਜਿੰਨੇ ਵੀ ਰੋਡ ਨੇ, ਸੰਗਰੂਰ ਬਾਈਪਾਸ, ਜਿੰਨੇ ਵੀ ਪਟਿਆਲਾ, ਬਿਲਕੁਲ ਬੰਦ ਨੇ। ਜਿੰਨਾ ਚਿਰ ਉਸ ਅਧਿਕਾਰੀ ਤੇ ਕੋਈ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਇਹ ਜਾਮ ਨਹੀਂ ਖੋਲ੍ਹਿਆ ਜਾਏਗਾ।
ਕੋਈ ਗੱਲਬਾਤ ਹੋਈ ਤੁਹਾਡੀ?
ਕੋਈ ਗੱਲਬਾਤ ਨਹੀਂ ਹੋਈ। ਜਿਹੜਾ ਸਾਡਾ ਸਾਥੀ ਸੀ ਕੁੱਟਮਾਰ ਕਰਕੇ ਲੈ ਗਏ ਸਨ ਉਹਨੂੰ, ਆਪਣੇ SHO ਸਰਦਾਰ ਕੁਲਬੀਰ ਸਿੰਘ ਉਹ ਲੈ ਕੇ ਇੱਥੇ ਪਹੁੰਚੇ ਨੇ, ਪਰ ਹਜੇ ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਮੌਕੇ ਤੇ ਆ ਰਹੇ ਆ ਤੇ ਗੱਲਬਾਤ ਜਿਹੜੀ ਜਾਰੀ ਹੈ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ।
ਮੇਰਾ ਨਾਮ ਸ਼ਮਸ਼ੇਰ ਸ਼ਰਮਾ ਜੀ, ਮੈਂ PRTC contract worker union 25/11 ਦਾ ਵਾਈਸ ਪ੍ਰਧਾਨ ਹਾਂ ਜੀ।
ਕੀ ਮਸਲਾ ਹੋਇਆ ਅੱਜ?
ਮਸਲਾ ਸਰ, ਇਹ ਖਰਕਾਂ ਤੋਂ Patran ਇੱਕ ਪ੍ਰਾਈਵੇਟ ਬੱਸ ਚੱਲਦੀ ਹੈ, ਅਨਮੋਲ ਬੱਸ। ਉਹਦੇ ਲਵੇ ਕੋਈ ਪਰਮਿਟ ਨਹੀਂ ਹੈਗਾ ਜੀ। ਪਰਮਿਟ ਨਾ ਹੋਣ ਦੇ ਬਾਵਜੂਦ ਵੀ ਅਸੀਂ ਕਈ ਵਾਰ ਕੰਪਲੇਂਟਾਂ ਦੇਤੀਆਂ ਤੇ ਕੱਲ੍ਹ ਸਾਡੇ ਅਧਿਕਾਰੀ ਆਏ ਸੀਗੇ, ਉਹ ਮਤਲਬ ਗੱਡੀ ਅਨਮੋਲ ਬੱਸ ਬੰਦ ਕਰਕੇ ਸੀਗੇ ਬੱਸ ਸਟੈਂਡ ਚੋਂ।
ਤੇ ਉਹਨਾਂ ਨੇ ਕੀ ਕਰਿਆ, ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈਂਦੇ ਹੋਏ ਆਪਣੇ ਦਰਖਾਸਤ ਦੇਤੀ। ਅੱਜ ਜੀ ਅਸੀਂ ਸਾਡੇ ਮੁਲਾਜ਼ਮਾਂ ਨੂੰ ਪੁਲਿਸ ਅਰੈਸਟ ਕਰਨ ਵਾਸਤੇ ਆਈ। ਅਸੀਂ ਉਹਨਾਂ ਨੂੰ ਮੁਲਾਜ਼ਮਾਂ ਨੂੰ ਕਿਹਾ ਵੀ ਅਸੀਂ ਗੱਡੀਆਂ ਬੱਸ ਸਟੈਂਡ ਲਾ ਕੇ ਤੇ ਅਸੀਂ ਥਾਣੇ 'ਚ ਆ ਜਾਂਦੇ ਹਾਂ ਜੀ। ਦਰਖਾਸਤ ਦੇ ਆਧਾਰ ਤੇ ਜੀ। ਤੇ ਅਸੀਂ ਸਰ ਬੱਸ ਸਟੈਂਡ ਗੱਡੀਆਂ ਲਿਜਾਣ ਵਾਸਤੇ ਤਿਆਰ ਹੋ ਗਏ ਜੀ। ਉਰੇ ਦੋ ਪੁਲਿਸ ਮੁਲਾਜ਼ਮ ਸੀਗੇ ਜੀ, ਉਹਨਾਂ ਨੇ ਮਤਲਬ ਇੱਕ ਮੇਰੇ ਤੇ ਇੱਕ ਆਪਣੇ ਡਰਾਈਵਰ ਦੇ ਜੀ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ, ਧੱਕਾ ਮੁੱਕੀ ਕਰੀ ਆ, ਥੱਪੜ ਮਾਰੇ ਨੇ ਜੀ। ਜ਼ਬਰਦਸਤੀ ਲਿਜਾਣ ਦੀ ਕੋਸ਼ਿਸ਼ ਕਰੀ ਆ। ਬਕਾਇਦਾ ਸਾਡੇ ਲਈ ਵੀਡੀਓ ਪ੍ਰੂਫ ਵੀ ਹੈਗੀ ਹੈ ਜੀ।
ਥਾਣੇ 'ਚ ਲੈ ਗਏ ਸੀ ਤੁਹਾਨੂੰ?
ਹਾਂ ਜੀ, ਮੈਨੂੰ ਥਾਣੇ 'ਚ ਲੈ ਗਏ ਸੀਗੇ ਜੀ।
ਉਸ ਤੋਂ ਬਾਅਦ 'ਚ ਫਿਰ ਇੱਥੇ ਕਿਵੇਂ ਆਏ?
ਉਸ ਤੋਂ ਬਾਅਦ ਮੈਨੂੰ SHO ਸਾਹਿਬ ਛੱਡ ਕੇ ਗਏ ਨੇ ਜੀ।
ਕੀ ਮੰਗ ਕਰ ਰਹੇ ਹੋ ਹੁਣ ਤੁਸੀਂ?
ਮੰਗ ਅਸੀਂ ਇਹ ਕਰਦੇ ਹਾਂ ਜੀ, ਜਿਹੜੇ ਦੋ ਪੁਲਿਸ ਮੁਲਾਜ਼ਮ ਸਾਨੂੰ ਜ਼ਬਰਦਸਤੀ ਚੱਕ ਕੇ ਲੈ ਕੇ ਗਏ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਧਰਨਾ ਚੱਲ ਰਿਹਾ।
ਇਹ ਕੋਈ ਪੁਰਾਣੇ ਬੱਸ ਸਟੈਂਡ ਕਿਤੇ ਕੋਈ ਪ੍ਰਾਈਵੇਟ ਵਾਲੇ, ਕੋਈ PRTC ਵਾਲੇ ਇੱਕ ਦੂਜੇ ਨਾਲ ਕਿ ਝਗੜਾ ਕੀਤਾ ਉੱਥੇ ਬੱਸਾਂ ਅੱਗੇ ਪਿੱਛੇ ਲਾ ਕੇ। ਉਹ ਸਾਡੇ ਡਿਊਟੀ ਅਫਸਰ ਗਏ ਵੀ ਸਮਝਾ ਬੁਝਾ ਕੇ ਵੀ ਤੁਸੀਂ ਪਬਲਿਕ ਨੂੰ ਪਰੇਸ਼ਾਨ ਹੋ ਰਹੀ ਹੈ, ਸਵਾਰੀਆਂ ਬੈਠੀਆਂ ਤੇ ਜਾਓ। ਪਰ ਉਹ ਕੰਮ ਇਹਨਾਂ ਦਾ ਜ਼ਿਆਦਾ ਹੀ ਵੱਧਦਾ ਵੱਧਦਾ, ਇਹ ਕਹਿੰਦੇ ਸਾਡੀ ਸੁਣਵਾਈ ਨਹੀਂ ਹੋ ਰਹੀ ਤੇ ਦੂਸਰੇ ਉੱਥੇ ਬੈਠੇ ਆ, ਉਹਨਾਂ ਨੇ ਕੰਪਲੇਂਟ ਲਿਖਾਈ ਹੋਈ ਆ। ਕੋਈ ਇਹਨਾਂ ਨੂੰ ਸਮਝਾ ਬੁਝਾ ਕੇ ਗੱਲ ਕਰਦੇ।
ਉਹਨਾਂ ਨੇ ਧਰਨੇ ਦਾ ਦੋਸ਼ ਲਾਇਆ ਕਿ ਪੁਲਿਸ ਤੇ ਇਲਜ਼ਾਮ ਹੈ ਸਾਰੇ ਦਾ ਸਾਰਾ।
ਹਾਂਜੀ।
ਪੁਲਿਸ ਪ੍ਰਸ਼ਾਸਨ ਤੇ ਇਲਜ਼ਾਮ ਹੈ ਕਿ ਸਾਨੂੰ ਧੱਕੇ ਨਾਲ ਫੜ ਕੇ ਚਪੇੜਾਂ ਮਾਰੀਆਂ ਗਈਆਂ, ਕੁੱਟਿਆ ਗਿਆ ਪਬਲਿਕ ਦੇ ਵਿੱਚ।
ਉਹ ਇਹ ਦੇਖ ਲੈਂਦੇ ਹਾਂ ਕਿਹੜੀ ਕੋਈ ਵੀਡੀਓ ਕਹਿੰਦੇ ਆ ਕਿ ਦੇਖ ਲੈਂਦੇ ਹਾਂ ਆਪਾਂ, ਜੋ ਹੋਇਆ ਉਹਦੇ ਤੇ ਕਾਰਵਾਈ ਕਰਾਂਗੇ ਆਪਾਂ। ਜੋ ਵੀ ਆ ਸਾਨੂੰ ਮੌਕੇ ਤੇ ਦੇਖ ਲੈਂਦੇ ਹਾਂ, ਇਹਨਾਂ ਕੋਲ ਹੈ ਕਰਦੇ ਗੱਲ।
ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਨਰਿੰਦਰ ਹੈ ਜੀ।
ਤੇ ਤੁਹਾਡੀ ਬੱਸ ਦਾ ਕੀ ਰੂਟ ਤੇ ਕੀ
ਬੱਸ ਦਾ ਤਾਂ ਜੀ ਕੋਈ ਅਨਮੋਲ ਬੱਸ ਹੈ, ਬੱਸ ਦਾ ਤਾਂ ਕੋਈ ਝਗੜਾ ਹੀ ਨਹੀਂ ਹੈਗਾ ਜੀ। ਬੱਸ ਤਾਂ ਚਲੋ ਅਸੀਂ ਰੋਕਤੀ ਪੁਰਾਣੇ ਅੱਡੇ ਤੇ ਦੇ ਵਿੱਚ। ਇਹ ਤਾਂ ਜੀ ਮਸਲਾ ਇਹ ਹੈ ਵੀ ਇਹ ਲੈਂਦਾ ਸੀ ਸਾਤੋਂ ਪੈਸੇ ਯਾਦਵਿੰਦਰ ਸਿੰਘ।
ਉਹ ਕਿਸ ਸੰਬੰਧ 'ਚ ਜੀ?
ਇਸ ਵੀ ਮੈਂ ਤੁਸੀਂ ਪਰ ਸਾਡੀਆਂ ਬੱਸਾਂ ਦੇ ਰਿਨਿਊ ਹੋਣ ਵਾਲੀਆਂ ਨੇ ਪਰਮਿਟ। ਤੇ ਉਧਰ ਬੱਚੇ ਤੰਗ ਹੁੰਦੇ ਤੇ ਪਰਮਿਟ ਹੈ ਨਹੀਂ ਇਹਨਾਂ ਦਾ ਵੀ, ਬੱਸ ਅਨਲੀਗਲ ਹੀ ਚੱਲਦਾ PRTC ਦਾ ਵੀ, ਇਹ ਵੀ ਚਲਾ ਨਹੀਂ ਸਕਦੇ। ਤੇ ਇਹ ਡਰਾਈਵਰ ਹੈ ਉਸ ਬੱਸ ਦਾ, ਇਹ ਸਾਤੋਂ ਜੀ ਪੈਸੇ ਲੈਂਦਾ ਸੀਗਾ। ਅਸੀਂ ਪੈਸੇ ਦੇਣੇ ਬੰਦ ਕਰਤੇ, ਸਾਡੇ ਨਾਲ ਝਗੜਾ ਕਰਨ ਲੱਗ ਗਿਆ। ਤੇ ਮੈਂ ਇਹਦੀ ਗੂਗਲ ਪੇ ਦੀ ਸ਼ਿਕਾਇਤ ਕਰਤੀ ਜੀ ਵਿਜੀਲੈਂਸ 'ਚ। ਉਹਦੀ ਮੇਰੇ ਕੋਲ ਸਬੂਤ ਨੇ, ਇਹਦੀ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਹੈ ਜੀ।
ਤੁਸੀਂ ਸ਼ਿਕਾਇਤ ਕਦੋਂ ਕੀਤੀ ਜੀ?
ਇਹ ਹੋ ਗਏ ਜੀ ਮਹੀਨਾ, 15-20 ਕੁ ਦਿਨ ਹੋ ਗਏ। ਪਹਿਲਾਂ ਮੈਂ ਹਾਂ ਜੀ, ਪਹਿਲਾਂ ਇਹਦੀ
ਇੰਨਾ ਲੰਮਾ ਮਸਲਾ ਹੈ?
2-2.5 ਮਹੀਨੇ ਦਾ ਮਸਲਾ।
ਪੰਜਵੇਂ ਸਮੇਂ ਮਹਿਕਮੇ ਨੂੰ ਵੀ ਕਰਿਆ ਜੀ ਸ਼ਿਕਾਇਤ, ਤਾਂ ਕੋਈ ਕਾਰਵਾਈ ਨਹੀਂ ਹੋਈ PRTC ਨੂੰ, ਇਹਨਾਂ ਨੂੰ ਕੋਈ ਸਸਪੈਂਡ ਕੁਝ ਨਹੀਂ ਕਰਿਆ ਜੀ, ਸੁਣਵਾਈ ਨਹੀਂ ਬਣੀ ਹੋਈ ਸਾਡੀ ਜੀ। ਤੇ ਇਹ ਯੂਨੀਅਨ ਦਾ, ਯੂਨੀਅਨ ਮਹਿਕਮੇ ਤੇ ਯੂਨੀਅਨ ਇਹ ਦਬਾਅ ਪਾ ਰਹੀ ਹੈ ਜੀ ਉੱਥੇ ਵੀ ਤੇ ਹੁਣ ਉਰੇ ਵੀ ਪਾ ਰਹੀ ਹੈ ਜੀ। ਇਹ ਮੈਨੂੰ ਡਰਾਉਣ ਲੱਗ ਗਿਆ ਜੀ ਵੀ ਤੂੰ ਜਿਹੜਾ ਮੇਰੇ ਤੇ ਇੱਕ ਦਿੱਤੀ ਹੋਈ ਆ ਦਰਖਾਸਤ ਉਹ ਵਾਪਸ ਲੈ ਲੈ, ਨਹੀਂ ਮੈਂ ਤੈਨੂੰ ਦੇਖ ਦੂੰ। ਮੈਨੂੰ ਮਾਰਨ ਪੈ ਗਿਆ ਜੀ ਇਹ। ਫਿਰ ਮੈਂ ਜੀ ਆਪਣੇ ਚੌਂਕੀ ਦੇ ਵਿੱਚ ਆ ਗਿਆ। ਮੈਂ ਚੌਂਕੀ ਵਾਲਿਆਂ ਨੂੰ ਦੱਸਿਆ ਵੀ ਭਾਈ ਐਂ ਕਰਕੇ ਉਹ ਬੰਦਾ ਜੀ ਮੇਰੇ ਨੂੰ ਕੁੱਟਣ ਮਾਰਨ ਪੈ ਗਿਆ। ਤੇ ਮੈਂ ਇਹ ਸਾਨੂੰ ਕਹਿੰਦੇ ਵੀ ਤੁਸੀਂ ਦੋਨੇ ਉੱਥੇ ਆ ਜਾਓ ਅੱਡੇ 'ਚੋਂ। ਅਸੀਂ ਦੋਨੇ ਮੈਂ ਤਾਂ ਆ ਗਿਆ ਜੀ, ਇਹਨੇ ਆਪਦੀ ਯੂਨੀਅਨ ਨੂੰ ਫੋਨ ਕਰਤਾ, ਯੂਨੀਅਨ ਵਾਲਿਆਂ ਨੇ ਕਹਿਤਾ ਵੀ ਤੂੰ ਜਾਮ ਲਾ ਦੇ। ਇਹ ਬਲੈਕ ਮੇਲਿੰਗ ਹੈ ਜੀ ਇਸ ਯੂਨੀਅਨ ਦੀ, ਇਹ ਕਰਪਟ ਬੰਦੇ ਦੀ ਜਿਹੜੀ ਯੂਨੀਅਨ ਹੈ, ਇਹਦੀ ਮਦਦ ਕਰ ਰਹੀ ਹੈ। ਇਹ ਬਹੁਤ ਮਾੜਾ ਕੰਮ ਹੈ ਯੂਨੀਅਨਾਂ ਦਾ ਜੀ, ਇਹ ਬਲੈਕਮੇਲਿੰਗ ਦਾ ਸਿਸਟਮ ਚੱਲ ਪਿਆ ਸਰਕਾਰਾਂ ਨੂੰ। ਮੈਂ ਤਾਂ ਕਹਿੰਦਾ ਇਹਨੂੰ ਕੁੱਟ-ਕੁੱਟ ਲੰਬੇ ਪਾ ਦੇਣੇ ਇਹੋ ਜਿਹੇ ਲੋਕਾਂ ਨੂੰ।
ਤੁਹਾਡੇ ਤੋਂ ਕਿੰਨਾ ਟਾਈਮ ਹੋ ਗਿਆ ਪੈਸੇ?
2-3 ਮਹੀਨੇ ਹੋ ਗਏ ਜੀ। ਆ ਬਾਊ ਜੀ ਤੋਂ ਅੱਗੇ, ਇਹ ਅਧਰੰਗ ਦੇ ਮਰੀਜ਼ ਨੇ ਜੀ, ਇਹਨਾਂ ਤੋਂ ਵੀ 300 ਡੇਲੀ ਤੇ ਕਦੇ 200 ਸਾਰਿਆਂ ਤੋਂ ਲੈਂਦਾ ਸੀਗਾ ਜੀ।
ਅੱਛਾ ਜੀ।
ਹਾਂ, ਇਹਨਾਂ ਦਾ ਧੰਦਾ ਵਿਚਾਰਿਆਂ ਦਾ ਏਸੀ ਹੈ, ਰੋਟੀ ਇਸੇ ਤੇ ਹੀ ਚੱਲਦੀ ਹੈ ਜੀ। ਮੇਰਾ ਤਾਂ ਚੱਲ ਕੁਛ ਨਹੀਂ, ਖੜਾ ਦੂੰ।
ਬੱਸ ਅਲੱਗ ਹੈ ਤੁਹਾਡੀ?
ਹਾਂ, ਸਾਡੇ ਅਲੱਗ ਹੈ ਜੀ। ਇਹਨਾਂ ਦੀ ਮੇਰੀ ਤਾਂ ਚੱਲ ਖੜ ਜੇ, ਮੈਂ ਤਾਂ ਕੋਈ ਚੱਕਰ ਹੀ ਨਹੀਂ ਜੀ, ਪਰ ਇਹਦੀ ਵਿਚਾਰਿਆਂ ਦੀ ਇਹਨਾਂ ਦਾ ਰੋਜ਼ਗਾਰ ਉਹਨੇ ਖੋਹਿਆ ਬੰਦੇ ਨੇ।
ਇਹਨਾਂ ਦੀ ਵੀ ਉਸੇ
ਉਸੇ ਰੂਟ ਤੇ ਸੇਮ ਹੈ, 16 ਸਾਲਾਂ ਤੋਂ ਚੱਲਦੀ, ਇਹ ਤਾਂ ਹੁਣ ਚਲਾਈ ਹੈ ਜੀ। ਇਹਨੂੰ ਡਰਾਈਵਰ ਵੀ ਮੈਂ ਸਿਖਾਇਆ ਜੀ, ਮੇਰੀ ਬੱਸ ਤੇ ਸਿੱਖਿਆ ਹੋਇਆ ਹੈ। ਇਹ ਤਾਂ ਆਹ ਜਿਹੜਾ ਯਾਦਵਿੰਦਰ ਹੈ।
ਇਹ ਮੁੰਡਾ ਜੀ? ਅੱਛਾ ਜੀ।
ਇਹ ਅੱਛਾ, ਮੈਂ ਇਹਨੂੰ ਲਿਖ ਕੇ ਵੀ ਦੇਣ ਲੱਗ ਗਿਆ ਸੀਗਾ ਜੀ। ਇੱਕ ਇੰਸਪੈਕਟਰ ਮੈਨੂੰ ਕਹਿੰਦੇ ਵੀ ਇਹਦੀ ਜਾਨ ਛੱਡ ਦੇ। ਮੈਂ ਇਹਨੂੰ ਲਿਖ ਕੇ ਵੀ ਕੋਰੇ ਕਾਗਜ਼ ਤੇ ਸਾਈਨ ਕਰਾ ਲਓ ਭਾਈ, ਚਲੋ ਸਮਝੌਤਾ ਕਰਾ ਲਓ। ਕਹਿੰਦਾ ਜੀ ਮੇਰੇ ਬੱਚੇ ਨੇ। ਉਰੋਂ ਤਾਂ ਸਮਝੌਤਾ ਕਰਨ ਲੱਗ ਗਿਆ ਜੀ, ਉਧਰ ਸ਼ਿਕਾਇਤਾਂ ਕਰਨ ਲੱਗ ਗਿਆ ਜੀ ਸਾਡੀਆਂ ਵੀ ਇਹ ਬੱਸਾਂ ਬੰਦ ਕਰੋ ਜੀ। ਫਿਰ ਮੈਂ ਸਮਝੌਤਾ ਮਹਾ ਮੈਂ ਨਹੀਂ ਕਰਦਾ। ਹੁਣ ਇਹ ਜੀ ਸਾਨੂੰ ਬਲੈਕਮੇਲ ਕਰਕੇ ਇਹ ਸਾਰੀ ਜਿਹੜੀ ਕਾਰਵਾਈ ਹੈ ਇਹਦੀ ਸਮਝੌਤੇ ਦੀ ਹੈ ਸਾਰੀ, ਹੋਰ ਕੋਈ ਚੱਕਰ ਨਹੀਂ ਹੈਗਾ ਇਹ। ਵੀ ਜਿਹੜਾ ਵਿਜੀਲੈਂਸ 'ਚ ਤੁਸੀਂ ਅਰਜ਼ੀ ਦਿੱਤੀ ਹੋਈ ਹੈ ਉਹ ਵਾਪਸ ਲਓ। ਇਹ ਸਾਰਿਆਂ ਨੂੰ ਬਲੈਕਮੇਲ ਕਰ ਰਹੇ ਨੇ, ਲੋਕਾਂ ਨੂੰ ਤੰਗ ਕਰ ਰਹੇ ਨੇ। ਵੀ ਇਹਨਾਂ ਤੇ ਉਲਟਾ ਕਾਰਵਾਈ ਕਰਨੀ ਚਾਹੀਦੀ, ਕਿਉਂ ਡਰਨਾ ਇਹਨਾਂ ਤੋਂ? ਇਹ ਲੋਕਾਂ ਤੋਂ ਡਰਨੇ, ਇਹ ਤਾਂ ਚੋਰ ਲੋਕ ਨੇ।
ਕੀ ਮਸਲਾ ਬਣਿਆ? ਤੁਸੀਂ ਮੌਕੇ ਤੇ ਮੌਜੂਦ ਸੀ?
ਹਾਂਜੀ।
ਮੁਲਾਜ਼ਮਾਂ ਨਾਲ?
ਮੁਲਾਜ਼ਮ ਮੈਂ ਨਹੀਂ, ਮੈਂ ਤਾਂ ਜੀ ਸਿਟੀ 'ਚ ਆ ਗਿਆ ਸੀ ਜੀ, ਮੈਂ ਤਾਂ ਅੱਗੇ, ਮੈਂ ਤਾਂ ਕੁਛ ਨਹੀਂ ਕਿਹਾ। ਇਹ ਇਹਨਾਂ ਨੇ ਯੂਨੀਅਨ ਨੇ ਕਹਿਤਾ ਵੀ ਜਾਮ ਇੱਥੇ ਅੜ ਜਾ ਇਹਨਾਂ ਨਾਲ, ਪੁਲਿਸ ਵਾਲਿਆਂ ਨਾਲ ਵੀ ਇਹਨਾਂ ਨੇ ਮੈਂ ਸੁਣਿਆ ਜੀ ਹੱਥੋਂ ਪਾਈ ਧੱਕਾ ਮੁੱਕੀ ਕਰੀ ਹੈ ਜੀ।
ਅੱਛਾ ਜੀ।
ਇੱਕ ਡਰਾਈਵਰ ਤਾਂ ਦਾਰੂ ਵੀ ਪੀਤੀ ਹੋਈ ਸੀ ਜੀ।
ਅੱਛਾ ਜੀ।
ਹਾਂ ਜੀ।
ਨਹੀਂ, ਉਹਦੇ ਵਿੱਚ ਤਾਂ ਉਹਨਾਂ ਨੇ ਇਹ ਅਲੀਗੇਸ਼ਨ ਲਾਇਆ ਵੀ ਪੁਲਿਸ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ।
ਪੁਲਿਸ ਕਾਹਦੇ ਵਾਸਤੇ ਕਰੂ ਜੀ? ਪੁਲਿਸ ਤਾਂ ਸਮਾਂ ਇਹਨਾਂ ਨੂੰ ਲੈ ਕੇ ਆ ਰਹੀ ਸੀ ਵੀ ਆਜੋ ਭਾਈ ਤੁਸੀਂ ਪੀਆ, ਇਹਨਾਂ ਨੇ ਧਰਨਾ ਲਾਤਾ ਉੱਥੇ, ਜਾਮ ਲਾਤਾ। ਪੁਲਿਸ ਨੇ ਕਿਹਾ ਵੀ ਜਾਮ ਕਾਹਤੋਂ ਲਾਉਂਦੇ ਹੋ ਤੁਸੀਂ?
ਅਰੈਸਟ ਕਰਨ ਗਏ ਸੀ ਇਹਨਾਂ ਨੂੰ?
ਰੈਸਟ ਰੁਸਟ ਨਹੀਂ ਜੀ, ਵੀ ਆ ਕੇ ਤੁਹਾਡਾ ਚੱਲ ਗੱਲਬਾਤ ਸੁਣ ਲੈਂਦੇ ਆ। ਰੈਸਟ ਦਾ ਕੁਛ ਨਹੀਂ ਤੇ ਨਾ ਇਹਨਾਂ ਨੂੰ ਰੈਸਟ ਦਿੱਤੀ। ਮੈਂ ਕਿਹਾ ਸੀ, ਮੈਂ ਕਿਹਾ ਜੀ ਇਹਨੂੰ ਸਮਝਾਓ, ਇਹ ਪੰਗੇ ਲੈਂਦਾ ਜਾਣ ਕੇ। ਬਸ ਮੈਂ ਤਾਂ ਆਪਦੀ ਸੇਫਟੀ ਵਾਸਤੇ ਆਇਆ ਸੀ ਜੀ, ਮੈਂ ਤਾਂ ਆਪਾਂ ਨੂੰ ਕੀ ਲੈਣਾ ਕਿਸੇ ਤੋਂ।
ਠੀਕ ਹੈ।